ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ ਹੈ ਤੇ ਹੈਗਾ ਵੀ ਡਬਲ ਜ਼ੀਰੋ ਚੁਰਾਸੀ ਨਾਲ ਨੰਬਰ ਹੈ। ਘੱਟ ਤੋਂ ਘੱਟ ਜੇ ਨੰਬਰ ਦੀ ਗੱਲ ਕਰੀਏ, ਇਕੱਲਾ ਨੰਬਰ ਹੀ ਇਹਦਾ ਲੱਖ ਰੁਪਏ ਦਾ ਹੋਣਾ ਜੀ।
ਬਿਲਕੁਲ ਬਿਲਕੁਲ।
ਕੁੱਲ ਮਿਲਾ ਕੇ ਨਾ ਸਾਰੀ ਗੱਡੀ ਨਵੀਂ ਆ ਬਈ, ਚਾਰੇ ਨਵੀਆਂ ਗੱਡੀਆਂ ਨੂੰ ਮਾਤ ਪਾਉਂਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਬਾਈ, ਸਾਨੂੰ ਕਾਲੇ ਰੰਗ ਦੀ ਸਕਾਰਪੀਓ ਨਹੀਂ ਲੱਭ ਕੇ ਦਿੰਦੇ। ਬਹੁਤ ਭਰਾਵਾਂ ਦਾ ਉਲਾਂਭਾ ਸੀ ਸਾਡੇ ਸਿਰ। ਮਿੱਤਰੋ, ਅੱਜ ਨਾ ਸਾਰੇ ਉਲਾਂਭੇ ਤੁਹਾਡੇ ਲਾਹ ਦੇਣੇ ਆ। ਤੁਹਾਡੇ ਵਾਸਤੇ ਬੜੀ ਘੈਂਟ ਬਲੈਕ ਕਲਰ ਦੀ ਸਕਾਰਪੀਓ ਗੱਡੀ ਲੈ ਕੇ ਆਂਦੀ ਆ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਕਿਹੜੇ ਪਿੰਡ ਦੇ ਵਿੱਚ ਖੜੇ ਆ, ਕਿਹੜੇ ਸੱਜਣ ਦੇ ਘਰੇ ਖੜੇ ਆ, ਤੇ ਸਾਰੀ ਗੱਲ ਨਾ ਆਪਾਂ ਡਿਟੇਲ ਦੇ ਵਿੱਚ ਦੱਸਾਂਗੇ। ਪਹਿਲਾਂ ਮਿਲਾ ਦਈਏ ਵੀ ਕਿਹੜੇ ਸੱਜਣ ਕੋਲੇ ਪਹੁੰਚੇ ਆ। ਬਾਬੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਸਰ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਪਹਿਲਾਂ ਤਾਂ ਇਹ ਦੱਸਿਓ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹੀਰਾ ਸਿੰਘ ਹੈ ਜੀ।
ਹੀਰਾ ਸਿੰਘ। ਤੇ ਆਪਾਂ ਖੜੇ ਕਿੱਥੇ ਆ ਇਸ ਟਾਈਮ?
ਖੜੇ ਸਰ ਰਾਜਚੱਕ ਦਾ ਪੰਪ ਆ।
ਹਾਂਜੀ,
ਆਪਣਾ ਆਪ- ਆਪਣੇ ਏਰੀਏ 'ਚ ਹੀ ਆ, ਰਾਜਚੱਕ ਦੇ ਏਰੀਏ 'ਚ ਹੀ ਆ।
ਠੀਕ ਹੈ ਜੀ।
ਤੇ ਪਿੰਡ ਸਾਡਾ ਭਗਵਾਨਪੁਰ ਆ।
ਭਗਵਾਨਪੁਰਾ ਪਿੰਡ ਆ, ਸਾਹਮਣੇ ਧਰਮੇ ਪਿੰਡ ਹੈ ਹਨਾ?
ਹਾਂ, ਪਿੰਡ ਭਗਵਾਨਪੁਰ ਆ।
ਓਕੇ, ਡਿਸਟ੍ਰਿਕਟ ਕਿਹੜਾ ਪੈ ਜਾਂਦਾ ਜੀ ਆਪਾਂ ਨੂੰ?
ਹਾਂ, ਡਿਸਟ੍ਰਿਕਟ ਗੁਰਦਾਸਪੁਰ।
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 ਓਕੇ, ਤੇ ਇਹ ਰੋਡ ਕਿੱਧਰ ਨੂੰ ਚਲਾ ਜਾਂਦਾ ਜੀ? ਜਿਹੜੇ ਹਾਂਜੀ, ਓਕੇ, ਬਟਾਲਾ ਕਿੰਨੀ ਦੂਰ ਹੈ ਇੱਥੋਂ?
ਰੋਡ ਸਰ ਡੇਰਾ ਬਾਬਾ ਨਾਨਕ, ਇੱਧਰ ਨੂੰ ਬਟਾਲਾ। ਬਟਾਲਾ ਇੱਥੋਂ ਬਾਰਾਂ ਤੇਰਾਂ ਕਿਲੋਮੀਟਰ।
ਡੇਰਾ ਬਾਬਾ ਨਾਨਕ।
ਡੇਰਾ ਵੀ ਇੰਨਾ ਸਿੰਪਲ ਵੀ ਮਤਲਬ ਸੈਂਟਰ ਆ।
ਅੱਛਾ, ਸੈਂਟਰ 'ਚ ਖੜੇ ਆ।
ਹਾਂ ਹਾਂ ਜੀ।
ਲੈ ਹੁਣ ਆਪਾਂ ਗੱਡੀ ਦਿਖਾ ਦਈਏ ਫਿਰ। ਧਰਮੇ ਮਾਰੀ ਕਰਿਆ ਕੈਮਰਾ। ਲੈ ਮਿੱਤਰ, ਬਹੁਤ ਭਰਾਵਾਂ ਦੀਆਂ ਰੀਝਾਂ ਹੋਣੀਆਂ ਨੇ ਵੀ ਇਹ ਕਾਲੇ ਰੰਗ ਦੀ ਗੱਡੀ ਨਾ ਸਾਡੇ ਘਰ ਦਾ ਸ਼ਿੰਗਾਰ ਬਣ ਜੇ। ਵੈਸੇ ਵੀ ਅੱਜ ਕੱਲ ਪੰਜਾਬ ਦੇ ਵਿੱਚ ਬੜਾ ਕਰੇਜ ਹੈ, ਜਿਹੜੇ ਸੱਜਣਾ ਨੇ ਐਸ ਐਲ ਐਮ ਸਕਾਰਪੀਓ ਲੈਣੀ ਉਹਨਾਂ ਨੇ ਇਹ ਲੈਣੀ ਹੈ। ਉਹ ਫੋਰਚੂਨਰ ਨੂੰ ਵੀ ਛੱਡ ਦਿੰਦੇ ਆ, ਉਹ ਬਹੁਤ ਸਾਰੀ ਗੱਡੀਆਂ ਨੂੰ ਛੱਡ ਦਿੰਦੇ ਆ, ਪਰ ਉਹਨਾਂ ਦੇ ਮਨ ਦੇ ਵਿੱਚ ਨਾ ਇਹ ਗੱਡੀ ਦੀ ਦੇਖਾ ਜਿਹੜੀ ਲੁੱਕ ਹੈ ਉਹ ਵਸੀ ਹੋਈ ਹੈ, ਇਹਦੀ ਲੁੱਕ ਵਿਕਦੀ ਹੈ। ਮੈਂ ਦੱਸਿਆ ਜੀ ਕਿੰਨਾ ਮਾਡਲ ਕੱਢਦੇ ਗੱਡੀ ਇਹ?
ਸਾਰੇ ਇੱਕੀ ਮਾਡਲ ਤੋਂ ਇੱਕੀ ਦੇ ਸੱਤਵੇਂ ਮਹੀਨੇ ਦੀ।
ਦੋ ਹਜ਼ਾਰ ਇੱਕੀ ਮਾਡਲ। ਅੱਛਾ, ਇੱਕੀ ਦੇ ਵੀ ਸੱਤ ਮਹੀਨੇ ਦੀ ਆ।
ਹਾਂ, ਸੱਤਵੇਂ ਮਹੀਨੇ ਦੀ।
ਤੁਹਾਡੇ ਨਾਲ ਵੀ ਮਤਲਬ ਇਹ ਗੱਡੀ ਨੂੰ ਕਿੰਨਾ ਟਾਈਮ ਹੋ ਗਿਆ?
ਮੰਨ ਲਓ ਆਪਾਂ ਇੱਕੀ ਚ ਲਈ ਹੈ।
ਅੱਛਾ, ਇਹ ਤੁਹਾਡੀ ਕਢਵਾਈ ਹੋਈ ਹੈ ਕਿ ਚੱਲਦੀ ਲਈ ਸੀ ਆਪਾਂ?
ਉਹ ਸੈਕਿੰਡ ਨੰਬਰ ਹੈ।
ਸੈਕੰਡ ਓਨਰ ਹੈ।
ਹਾਂ, ਚਾਰ ਕੁ ਮਹੀਨੇ ਤੋਂ ਅਸੀਂ ਕਿੰਨ ਲਈ ਹੈ।
ਚਾਰ ਮਹੀਨੇ ਲ- ਆਈ ਨੂੰ ਹੋਈ ਸੀ ਜਦੋਂ ਤੁਸੀਂ ਲਈ ਹੈ।
ਇੱਕੀ ਨੂੰ ਆਪਾਂ ਲਈ ਹੈ।
ਓਕੇ, ਤੁਹਾਡੇ ਨਾਮ ਆਰਸੀ ਹੈਗੀ ਹੈ ਜੀ?
ਇਹ ਨਾ ਤੇ ਆ।
ਲੈ ਵੀ ਮਿੱਤਰੋ, ਗੱਲ ਬਣ ਗਈ। ਤੇ ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ ਹੈ ਤੇ ਹੈਗਾ ਵੀ ਡਬਲ ਜ਼ੀਰੋ ਚੁਰਾਸੀ ਨਾਲ ਨੰਬਰ ਹੈ। ਘੱਟ ਤੋਂ ਘੱਟ ਜੇ ਨੰਬਰ ਦੀ ਗੱਲ ਕਰੀਏ, ਇਕੱਲਾ ਨੰਬਰ ਹੀ ਇਹਦਾ ਲੱਖ ਰੁਪਏ ਦਾ ਹੋਣਾ ਜੀ।
ਬਿਲਕੁਲ ਬਿਲਕੁਲ ਸਰ।
ਲੱਖ ਰੁਪਏ ਦਾ ਇਕੱਲਾ ਨੰਬਰ ਹੋਣਾ। ਸਰ ਮੈਂ ਕੱਲੀ ਗੱਲ ਇੱਥੇ ਨਹੀਂ ਨਿਬੜਦੀ, ਇੱਧਰਲੇ ਪਾਸੇ ਆ, ਤੁਹਾਨੂੰ ਆ ਵੀ ਦੱਸ ਦਈਏ ਵੀ ਕਿੰਨੇ ਕੁ ਦੇ ਹੋਣਗੇ। ਕੁੱਲ ਮਿਲਾ ਕੇ ਨਾ ਸਾਰੀ ਗੱਡੀ ਨਵੀਂ ਆ ਬਈ, ਚਾਰੇ ਪਾਸਿਓਂ ਦਿਖਾ ਦੇ, ਫਿਰ ਆਪਾਂ ਇਹ ਦੇਖਾਂਗੇ ਵੀ ਕਿੰਨੀ ਕੁ ਚੱਲੀ ਹੋਈ ਆ, ਕੀ ਗੱਲਬਾਤ ਹੈ। ਦਿਖਾ ਦੇ ਕਰਾਂ ਚਾਰੇ ਪਾਸਿਓਂ ਗੱਡੀ ਆ ਨੇੜੇ ਕਰਕੇ ਦਿਖਾ ਦੀ ਵੀ ਆਪਾਂ ਬਾਅਦ ਦੇ ਵਿੱਚ ਦਿਖਾਉਣੇ ਆ। ਪਿਛਲੀਆਂ ਸੀਟਾਂ ਨਾ ਹਾਲੇ ਤੱਕ ਯੂਜ਼ ਵੀ ਨਹੀਂ ਹੋਈਆਂ ਗੱਡੀ ਦੀਆਂ। ਮਾਡਲ ਮਿੱਤਰੋ ਦੋ ਹਜ਼ਾਰ ਇੱਕੀ ਆ, ਪੰਜਾਬ ਦਾ ਨੰਬਰ ਹੈ। ਤੇ ਹੁਣ ਇਹ ਆਪਾਂ ਦੇਖਦੇ ਆ ਇਹ ਚੱਲੀ ਕਿੰਨੀ ਹੋਈ ਹੈ ਜੀ?
ਚੱਲੀ ਸਰ ਸੱਠ ਹਜ਼ਾਰ ਕਿਲੋਮੀਟਰ।
ਇਹਦਾ ਚਾਬੀ ਲੈ ਆਇਓ, ਮੀਟਰ ਔਨ ਕਰੀਏ। ਮਿੱਤਰੋ ਸੱਠ ਹਜ਼ਾਰ ਦੇ ਐਡ ਗੱਡੀ ਚੱਲੀ ਹੋਈ ਹੈ ਬਾਈ। ਵਿੱਚੋਂ ਗੱਡੀ ਦਿਖਾ ਦੇ ਧਰਮੇ, ਨਵੀਆਂ ਗੱਡੀਆਂ ਨੂੰ ਮਾਤ ਪਾਉਂਦੀ ਹੈ।
ਤੇਈ ਕਿਲੋਮੀਟਰ ਚੱਲੀ ਹੋਈ ਆ ਹੈਂ। ਤੇ ਲੈ ਮਿੱਤਰ ਬਾਈ ਦਿਖਾ ਦੇ ਫਿਰ ਅੰਦਰੋਂ ਧਰਮੇ ਗੱਲਬਾਤ। ਆਹ ਟਾਕੀਆਂ ਖੋਲ ਕੇ ਦਿਖਾ ਦੇ ਵੀ ਇਹ ਬਣ ਕਿੰਨੇ ਕੁ ਦੇ ਵਿੱਚ ਜਾਊ, ਤੁਹਾਨੂੰ ਗੱਡੀ ਦਵਾਵਾਂਗੇ। ਤੇ ਆ ਜਾ ਹੁਣ ਡਿੱਗੀ ਵੀ ਆਪਾਂ ਦਿਖਾ ਦਈਏ। ਲੈ ਮਿੱਤਰੋ ਆ ਜਾਓ ਕਰਾਂ, ਉਦਾਂ ਹੀ ਖੜੀ ਆ ਗੱਡੀ। ਤੇ ਆਪਾਂ ਪੁੱਛੀਏ ਹੁਣ ਕਿੰਨੇ ਕੁ ਦੀ ਗੱਡੀ ਬਣ ਜੂ ਹੈ। ਚੌਕਾ ਟਾਇਰਾਂ ਦਾ ਨਾਮ ਗੱਲਾਂ ਕੀ ਇਕੱਠੀਆਂ ਹੋਈਆਂ, ਟਾਇਰ ਵੀ ਲਗਭਗ ਜਮੇ ਨਵੇਂ ਆਏ ਹਨ।
ਗੱਡੀ ਨੂੰ ਦੋ ਢਾਈ ਸੌ ਰੁਪਏ ਜ਼ਿਆਦਾ ਹੈ।
ਅੱਛਾ, ਦੋ ਢਾਈ ਸੌ ਕਿਲੋਮੀਟਰ। ਇਹ ਲਾਈ ਇੱਦਾਂ ਹੀ ਸੀ ਕਿ ਤੁਸੀਂ ਪਵਾਏ ਨੇ?
ਨਹੀਂ,
ਇਹ ਇਸ ਨਹੀਂ ਸੀ। ਇਹ ਗੱਡੀ ਦੀ ਆਪਾਂ ਡਿਮਾਂਡ ਕੀ ਰੱਖੀ ਹੈ, ਕਿੰਨੇ ਦੀ ਦੇਣੀ?
ਡਿਮਾਂਡ ਸਰ ਸੋਲਾਂ ਲੱਖ ਰੁਪਏ।
ਸੋਲਾਂ ਲੱਖ ਰੁਪਇਆ। ਤੁਹਾਡੇ ਨਾਮ ਆ ਇਹ ਬੀਮਾ ਹੈ?
ਬਾਹਰ ਨਹੀਂ ਸਰ, ਉਹ ਵੀ ਨਹੀਂ ਸਰ।
ਅੱਛਾ, ਫੁੱਲ ਇੰਸ਼ੋਰੈਂਸ ਹੈ। ਕੰਡੀਸ਼ਨ ਦੀ ਵੀ ਇਹ ਸਾਰੀ ਓਰੀਜਨਲ, ਨੋਨ ਐਕਸੀਡੈਂਟ।
ਬਿਲਕੁਲ ਸਰ, ਜੋ ਵੀ ਕੁਝ ਹੈਗਾ ਸੇਮ, ਮਤਲਬ ਕਲੀਅਰ ਹੈ, ਮਤਲਬ ਕੋਈ ਇਹਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਿ ਆਪਾਂ ਕੀਤਾ ਵਾ।
ਅੱਛਾ,
ਹੁਣ ਬਿਲਕੁਲ ਜੋ ਵੀ ਹੈਗਾ ਪਹਿਲਾਂ ਹੀ ਹੈ ਸਭ ਕੁਝ। ਠੀਕ ਹੈ।
ਓਕੇ। ਤੇ ਹੁਣ ਮੈਨੂੰ ਇਹ ਵੀ ਦੱਸਿਓ ਵੀ ਤੁਸੀਂ ਗੱਡੀ ਵੇਚ ਕਾਹਤੋਂ ਰਹੇ ਹੋ?
ਤੇ ਸਰ ਬੇਟਾ ਬਾਹਰ ਆ, ਮੇਰੇ ਕੋਲ ਏਡੀ ਵੱਡੀ ਗੱਡੀ ਚੱਲਦੀ ਨਹੀਂ ਆ, ਮੇਰਾ ਤਾਂ ਕੋਈ ਛੋਟੀ ਗੱਡੀ ਲੈ ਲਾ, ਜਦੋਂ ਆਊਗਾ ਫਿਰ ਵੇਖੀ ਜਾਊਗੀ।
ਅੱਛਾ, ਇਹ ਬਹੁਤ ਵੱਡੀ ਸਮੱਸਿਆ, ਜਿਹੜੇ ਸੱਜਣ ਬਾਹਰ ਚਲੇ ਜਾਂਦੇ ਨਾ, ਉਹ ਆ ਕੇ ਵੱਡੀ ਗੱਡੀ ਲੱਭਦੇ ਆ, ਪਰ ਬਾਅਦ ਚ ਆਪ ਚਲੇ ਜਾਂਦੇ ਆ।
ਬਸ।
ਇੱਥੇ ਮਤਲਬ ਨਾ ਬਜ਼ੁਰਗਾਂ ਤੋਂ ਚੱਲਦੀ ਆ ਉਹਨਾਂ ਦੀ ਤਾਂ ਗੱਲ ਮੰਨਣ ਵਾਲੀ ਆ।
ਦੋ ਮਹੀਨੇ ਸਾਰਾ ਆਇਆ ਸੀ, ਜਦੋਂ ਹੁੰਦਾ ਦੋ ਕੁ ਮਹੀਨੇ ਗੱਡੀ ਚੱਲਦੀ ਆ, ਉਦੋਂ ਬਾਅਦ ਵਿੱਚ ਮੈਂ ਤਾਂ ਕੱਢਦਾ ਨਹੀਂ ਘਰੋਂ।
ਹਾਂ, ਅੱਛਾ, ਹਾਂ ਸਹੀ ਗੱਲ ਹੈ।
ਇਸੇ ਕਰਕੇ ਹੀ ਮੈਂ ਇਹਨੂੰ ਵੇਚਣ ਡਿਆ, ਸੇਲ ਕਰਨ ਡਿਆ ਵੀ ਚਲੋ ਕੋਈ ਛੋਟੀ ਵੇਖ ਲਈਏ।
ਹੂੰ ਸੋਲਾਂ ਲੱਖ ਰੁਪਏ ਦਾ ਹੀ ਭਾਈ ਦੀ ਡਿਮਾਂਡ।
ਹਾਂਜੀ, ਬਾਕੀ ਮੌਕਾ ਤੇ ਮਾਨਤਾਨ ਹੋ ਜਾਊਗਾ।
ਮਤਲਬ ਕੋਈ ਐਸਾ ਰੇਟ ਦੱਸ ਦਿਓ ਜਿਹੜਾ ਕੋਈ ਭਰਾ ਆਵੇ, ਕਿਉਂਕਿ ਵੀਡੀਓ ਆਪਣੀ ਬਹੁਤ ਦੂਰ ਤੱਕ ਜਾਣੀ ਆ, ਵੀ ਜਿਹੜਾ ਆਵੇ ਕਹੇ ਵੀ ਆਹ ਲਓ ਜੀ ਪੇਮੈਂਟ, ਸਾਨੂੰ ਗੱਡੀ ਦੀ ਚਾਬੀ ਫੜਾਓ, ਕੋਈ ਉਦਾਂ ਦਾ ਰੇਟ ਲਾਓ।
ਮੈਂ ਤਾਂ ਤੁਹਾਨੂੰ ਦੱਸਿਆ ਵਾ, ਬਾਕੀ
ਥੋੜਾ ਜਿਹਾ ਕਰ ਦਿਓ, ਲੈਸ ਕਰ ਦਿਓ, ਵੀ ਦੇਣ ਲੈਣ ਵਾਲੀ ਗੱਲ ਦੱਸ।
ਹੋਰ ਵੀਹ ਹਜ਼ਾਰ ਘੱਟ ਜਾਣਗੇ, ਕੋਈ ਗੱਲ ਨਹੀਂ।
ਜਾਣੀ ਕਿ ਪੰਦਰਾਂ ਲੱਖ ਤੇ ਅੱਸੀ ਹਜ਼ਾਰ।
ਹਾਂਜੀ, ਕੋਈ ਗੱਲ।
ਮੈਂ ਪੰਜ ਕੁ ਤਾਂ ਧਰਮੇ ਕਹਿੰਦਾ ਵਧੀਆ ਨਹੀਂ ਲੱਗਦਾ ਹੈ।
ਤੁਹਾਡੀ ਵੀਡੀਓ ਵੇਖ ਕੇ ਜਿਹੜਾ ਆਊਗਾ, ਉਹਨੂੰ ਆਪਾਂ ਵੀਹ ਹਜ਼ਾਰ ਰੁਪਏ ਹੋਰ ਲੈਸ ਕਰ ਦਾਂਗੇ।
ਲੈ ਮਿੱਤਰੋ, ਗੱਲ ਆ ਗਈ ਪੰਜ ਲੱਖ ਤੇ ਅੱਸੀ ਹਜ਼ਾਰ ਦੇ ਵਿੱਚੋਂ। ਤੇ ਹੁਣ ਥੋੜਾ ਜਿਹਾ ਮੈਂ ਕਰਦਾ ਜੀ ਲੈਸ।
ਕੋਈ ਗੱਲ ਨਹੀਂ ਮਹਾਰਾਜ, ਤੁਹਾਡਾ ਮਾਨਤਾਨ ਆ ਕਿ ਤੁਸੀਂ ਕਰੋਗੇ।
ਲੈ ਮਿੱਤਰੋ, ਪੰਦਰਾਂ ਲੱਖ ਤੇ ਪੈਂਹਠ ਹਜ਼ਾਰ ਦੇ ਵਿੱਚ ਗੱਡੀ ਬਣੂ ਜੇ ਕਿਸੇ ਸੱਜਣ ਨੇ ਖਰੀਦਣੀ ਹੈ। ਠੀਕ ਹੈ ਜੀ, ਪੰਦਰਾਂ ਲੱਖ ਤੇ ਪੈਂਹਠ ਹਜ਼ਾਰ ਕਹਿਤਾ ਮੈਂ।
ਕੋਈ ਗੱਲ, ਠੀਕ ਹੈ ਜੀ।
ਹਾਂ, ਜਿਹੜਾ ਵੀ ਭਰਾ ਆ ਕੇ ਗੱਡੀ ਦੇ ਦਿਓ।
ਓਕੇ ਸਰ, ਓਕੇ ਸਰ। ਬਿਲਕੁਲ ਬਿਲਕੁਲ ਸਰ।
ਤੇ ਪਿੰਡ ਆਪਣਾ ਪੈ ਜਾਂਦੀ ਭਗਵਾਨਪੁਰਾ, ਡਿਸਟ੍ਰਿਕਟ ਗੁਰਦਾਸਪੁਰ ਆ ਗਿਆ।
ਪਿੰਡ ਭਗਵਾਨਪੁਰ ਆ, ਡਿਸਟ੍ਰਿਕਟ ਗੁਰਦਾਸਪੁਰ ਆ ਤੇ ਪੋਸਟ ਆਫਿਸ ਹੈਗਾ ਕੋਟਲੀ ਸੂਰਤ ਮੱਲੀ।
ਹਾਂਜੀ, ਓਕੇ।
ਹਾਂਜੀ, ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਚੁਤਾਲੀ ਅਠਾਨਵੇਂ ਪੰਜ ਚੁਹੱਤਰ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ? ਹੂੰ ਓਕੇ। ਤੇ ਲੈ ਮਿੱਤਰੋ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਹੈ, ਬਲੈਕ ਰੰਗ ਦੀ ਸਕਾਰਪੀਓ ਗੱਡੀ ਲੈਣੀ ਹੈ ਨਾ, ਦੋ ਹਜ਼ਾਰ ਇੱਕੀ ਮਾਡਲ, ਫਟਾਫਟ ਫੋਨ ਲਾ ਲਓ, ਕਿਉਂਕਿ ਕਾਲੇ ਰੰਗ ਦੀ ਡਿਮਾਂਡ ਹੀ ਇੰਨੀ ਆ ਵੀ ਇਹ ਗੱਡੀ ਨਾ ਬਹੁਤ ਘੱਟ ਮਿਲਦੀ ਹੁੰਦੀ ਹੈ। ਹਾਂ, ਪਰ ਹੁਣ ਕਿਤੇ ਮੇਲਾ ਨਾ ਖੰਝਾ ਲਿਓ, ਮੈਂ ਇਹ ਗੱਲ ਕਹੂੰਗਾ, ਫੋਨ ਲਾਓ ਫਟਾਫਟ।